ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka ਚੌਵੀ। ਅੱਜ ਅਸੀਂ ਪਹੁੰਚੇ ਹਾਂ ਲਛਮਣ ਨਹਿਰ ਪਿੰਡ ਫੱਤੂ ਵਾਲੇ ਕੋਲੇ, ਜੋ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਕਿ ਹਰੇਕ ਕਿਸਾਨ ਤੱਕ ਪਾਣੀ ਪਹੁੰਚਾਇਆ ਜਾਵੇਗਾ, ਲੇਕਿਨ ਪੰਜਾਬ ਸਰਕਾਰ ਦੇ ਜੋ ਦਾਅਵੇ ਉਹਦੇ ਪੋਲ ਖੁੱਲ੍ਹੀ ਦਿਖਾਈ ਦੇ ਰਹੀ ਹੈ। ਜਿਸ ਤਰ੍ਹਾਂ ਤਸਵੀਰਾਂ ਵਿੱਚ ਦੇਖ ਰਹੇ ਹੋ, ਨਹਿਰ ਦੇ ਵਿੱਚ ਅੱਧਾ ਪਾਣੀ ਛੱਡਿਆ ਗਿਆ ਸੀ, ਜੋ ਕੋਈ ਨਹਿਰ ਦੀ ਬਿਲਕੁਲ ਸਫਾਈ ਨਹੀਂ ਹੋਈ। ਇੱਥੋਂ ਦੇ ਕਿਸਾਨਾਂ ਦਾ ਕਹਿਣਾ ਹੈ ਪਿਛਲੇ ਸਾਲ ਵੀ ਨਹਿਰ ਟੁੱਟ ਗਈ ਸੀ, ਹਰ ਸਾਲ ਇਹ ਨਹਿਰ ਟੁੱਟ ਜਾਂਦੀ ਆ। ਉਹਨਾਂ ਭਗਵੰਤ ਮਾਨ ਸਰਕਾਰ ਤੋਂ ਔਰ ਜੋ ਸਿੰਚਾਈ ਮੰਤਰੀ ਆ ਉਹਨਾਂ ਤੋਂ ਮੰਗ ਕੀਤੀ ਕਿ ਨਹਿਰ ਨੂੰ ਪ੍ਰੋਪਰ ਤਰੀਕੇ ਨਾਲ ਇਹਦੀ ਕਟਾਈ ਕਰਾਈ ਜਾਵੇ ਔਰ ਜਿੰਨੇ ਵੀ ਇਹਦੇ ਵਿੱਚ ਬਜਟ ਆਇਆ ਉਹਦੀ ਪ੍ਰੋਪਰ ਤਰੀਕੇ ਨਾਲ ਜਾਂਚ ਕਰਾਈ। ਤਸਵੀਰਾਂ ਦੇਖ ਸਕਦੇ ਹੋ, ਨਹਿਰ ਦਾ ਬਹੁਤ ਬੁਰਾ ਹਾਲਾਤ ਹੈ, ਲੇਕਿਨ ਪਾਣੀ ਛੱਡ ਦਿੱਤਾ ਗਿਆ। ਨਹਿਰ ਕਿਸੇ ਸਮੇਂ ਵੀ ਟੁੱਟ ਸਕਦੀ ਹੈ। ਇੱਕ ਦੱਸ ਦਈਏ, ਇਸ ਨਹਿਰ ਦੇ ਜਿੰਨੇ ਵੀ ਮੋਗੇ ਹਨ, ਜੋ ਕਿਸਾਨ ਆਪਣੀਆਂ ਮੱਛੀ ਮੋਟਰਾਂ ਚਲਾ ਕੇ ਥੱਲੋਂ ਪਾਣੀ ਕੱਢ ਰਹੇ, ਉਹਨਾਂ ਕਿਸਾਨਾਂ ਤੱਕ ਪਾਣੀ ਪ- ਨਹੀਂ ਪਹੁੰਚਾਇਆ ਜਾ ਰਿਹਾ, ਨਾ ਪੂਰੀ ਇਹਦੀ ਨਹਿਰ ਦੀ ਨਿਕਾਸੀ ਆ, ਜੋ ਤਸਵੀਰਾਂ ਵਿੱਚ ਦੇਖ ਸਕਦੇ ਹੋ। ਆਓ ਗੱਲ ਕਰਾਉਂਦੇ ਹਾਂ ਕਿਸਾਨਾਂ ਨਾਲ।
ਚਲੋ ਬਸ ਕਰ। ਨਹੀਂ, ਪੁਲ ਤੇ ਦੋ ਪਾਸੇ ਗੰਦ ਆਈ ਹੈਗਾ ਨਾ। ਉਰਾ ਆਓ ਵੀਰ, ਪੁਲ ਤੇ ਆਓ ਮਾੜਾ ਜਿਹਾ। ਆਇਓ। ਹਾਂ ਜੀ ਕੀ ਫਤਿਹ। ਦਾਸ ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮਨਪ੍ਰੀਤ ਸਿੰਘ ਸੰਧੂ। ਅੱਜ ਅਸੀਂ ਇੱਥੇ, ਮੈਨੂੰ ਮੇਰੇ ਵੀਰਾਂ ਨੇ ਜਦੋਂ ਤੜਕੇ ਦੱਸਿਆ ਵੀ ਇਹਦੇ ਵਿੱਚ ਨਹਿਰ ਵਿੱਚ ਡਾਬ ਬਹੁਤ ਤਗੜੀ ਲੱਗ ਕੇ ਹਿਸਾਬ ਨਾਲ ਟੁੱਟਣ ਕਿਨਾਰੇ ਹੋ ਗਈ ਸੀਗੀ ਤੇ ਇਹਦੇ ਵਿੱਚ ਬਿਨਾਂ ਸਫਾਈ ਕੀਤੇ ਪਾਣੀ ਛੱਡਿਆ ਗਿਆ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਤੇ ਸਿੰਚਾਈ ਮੰਤਰੀ ਦੇ ਕ੍ਰਿ- ਕ੍ਰਿਸ਼ਨ ਕੁਮਾਰ ਨੂੰ, ਕੀ ਇਹ ਨਹਿਰ ਜਿਹੜੀ ਬਿਨਾਂ ਸਫਾਈ ਕੀਤਿਆਂ ਛੱਡੀ ਗਈ ਇਹ ਪਾਣੀ, ਕੀ ਇਹ ਨਹਿਰ ਟੁੱਟਦੀ ਨਾ ਓਵਰਫਲੋ ਹੋ ਕੇ ਜਾਂ ਗੰਦ ਅੜ ਕੇ ਡਾਫ ਲੱਗ ਕੇ, ਇਹਦੀ ਵਿਸ਼ੇਸ਼ ਜਾਂਚ ਕੀਤੀ ਜਾਵੇ ਵੀ ਇਹ ਮਹਿਕਮੇ ਨੇ ਕਿੰਨੇ ਇਹਦੇ ਤੇ ਖਰਚਾ ਪਾਇਆ ਏ ਤੇ ਇਹ ਕਿਹੜੀ ਗੱਲੋਂ ਪਾਣੀ ਇਹਨਾਂ ਸਫਾਈ ਕਿਉਂ ਨਹੀਂ ਕੀਤੀ ਸਮਾਂ ਰਹਿੰਦਿਆਂ ਹੈਗਾ। ਕੀ ਇਹ ਇਸੇ ਚੀਜ਼ ਦਾ ਮਹਿਕਮਾ ਵੇਟ ਕਰਦਾ ਆ ਵੀ ਕਿਹੜੇ ਵੇਲੇ ਨਹਿਰ ਟੁੱਟੇ ਤੇ ਅਸੀਂ ਦੁਬਾਰਾ ਖਰਚੇ ਪਾਈਏ ਇਹਦੇ?
ਪ੍ਰਧਾਨ ਜੀ, ਇਹ ਕਿਹੜੀ ਨਹਿਰ ਹੈ ਤੇ ਕਿੱਥੋਂ ਨਿਕ ਆਉਂਦੀ ਹੈ?
ਇਹ ਲਛਮਣ ਨਹਿਰ, ਮਮਦੋਟ ਮਾਈਨਰ ਲਛਮਣ ਨਹਿਰ, ਬਾਰਡਰ ਦੀ ਇਕਲੌਤੀ ਨਹਿਰ। ਇਸ ਵੇਲੇ ਅਸੀਂ ਪਿੰਡ ਫੱਤੂ ਵਾਲਾ ਵਿਖੇ ਖੜੇ ਆ।
ਜੀ।
ਇਹ ਢਾਣੀਆਂ ਵਾਲੇ ਮੇਰੇ ਵੀਰ, ਆਸ-ਪਾਸ ਦੇ ਸਾਰੇ ਵੀਰ ਜੀ, ਇੱਕ ਪਾਸੇ ਸੀਐਮ ਮਾਨ ਸਾਹਿਬ ਆਂਦੇ ਆ ਵੀ ਨਹਿਰੀ ਪਾਣੀ ਲਾਓ, ਅਸੀਂ ਨਹਿਰੀ ਪਾਣੀ ਲਾਉਣ ਨੂੰ ਤਿਆਰ ਆ, ਪਰ ਸੀਐਮ ਸਾਹਿਬ ਤੁਹਾਡਾ ਮਹਿਕਮਾ ਨਹੀਂ ਲਵਾ ਕੇ ਰਾਜੀ। ਇਹ ਆ ਵੇਖੋ ਹਾਲ ਨਹਿਰ ਦੇ ਆ ਗਏ। ਕ੍ਰਿਸ਼ਨ ਕੁਮਾਰ ਜੀ, ਆ ਵੇਖੋ ਕੀ ਇਹ ਨਹਿਰ ਚੱਲਣ ਯੋਗ ਹੋਏਗੀ ਆ? ਕਿਉਂ ਕਿਸਾਨਾਂ ਬਿਨਾਂ, ਕਿਸਾਨ ਤਾਂ ਅੱਗੇ ਮਰੇ ਪਿਆ। ਪਿਛਲੇ ਤੋਂ ਪਿਛਲੇ ਆ ਤਿੰਨ ਰੀ ਨਹਿਰ ਟੁੱਟੀ, ਪਿਛਲੀ ਵਾਰ ਵੀ ਟੁੱਟੀ, ਤੇ ਵੀ ਇਹ ਆਈ ਵਾਰ ਇੱਥੇ ਨੁਕਸਾਨ ਹੁੰਦਾ ਆ।
ਪ੍ਰਧਾਨ ਜੀ, ਇਸ ਨਹਿਰ ਦੇ ਮੋਗੇ ਲੱਗਿਆ ਹੈ ਜਾਂ ਕਿਤੇ ਨਿਕਾਸੀ ਹੈਗੀ ਹੈ ਨਹਿਰ ਦੇ ਪਾਣੀ ਦੀ?
ਵੀਰ ਜੀ, ਮੋਘੇ ਲੱਗੇ ਆ ਗਾ, ਪਾਣੀ ਸਾਨੂੰ ਇਹਨਾਂ ਨੇ ਦ- ਦੇਣ ਤੇ ਆਪੇ ਨਿਕਾਸੀ ਵੀ ਹੋਏਗੀ, ਬਣਾਉਣ ਖਾਲੇ।
ਜੀ।
ਕਿੱਥੇ ਆ ਇਹਨਾਂ ਦਾ ਪ੍ਰਸ਼ਾਸਨ? ਇਹਦਾ ਪਿਛਲੀ ਵਾਰੀ ਵੀ ਆਪਦੇ ਕ- ਖਾਲੇ ਪਵਾਏ ਬੰਦਿਆਂ ਨੂੰ ਕਹਿ ਕਵਾ ਕੇ, ਪਰ ਅ, ਪਟਵਾਰੀ ਵਿਚਾਰੇ ਵੀ ਉਲਝਦੇ ਰਹੇ। ਉਦੋਂ ਬਾਅਦ ਇੱਕ ਦੋ ਵਾਰੀ ਪਾਣੀ ਆਇਆ, ਨਹਿਰ ਟੁੱਟ ਜਾਂਦੀ ਰਹੀ ਆ। ਉਦੋਂ ਬਾਅਦ ਫੇਰ ਮੈਂ ਆਖਿਆ ਪਾਣੀ ਜਦੋਂ ਵੀ ਆਉਂਦੀ ਆ ਸਾਡੇ ਕੋਲ ਤਾਂ ਵੀਰੇ, ਜਦੋਂ ਆਉਂਦੀ ਸਾਨੂੰ ਡੋਬਣ ਹੀ ਆਉਂਦੀ ਆ
ਜੀ।
ਪ- ਪਾਣੀ ਦੇਣ ਨਹੀਂ ਆਉਂਦੀ ਏ।